ਪੰਜ ਮੈਂਬਰੀ ਕਮੇਟੀ ਕਹਿੰਦੇ ਕਿ ਅੱਜ ਆਪਣੀ ਰੂਪਰੇਖਾ ਉਲੀਕ ਸਕਦੀ ਹੈ ਕਿ ਅਸੀਂ ਕਿਵੇਂ ਡੈਲੀਗੇਟ ਚੁਣਨੇ ਨੇ, ਕਿਵੇਂ ਉਹਨਾਂ ਡੈਲੀਗੇਟਾਂ ਚੋਂ ਫਿਰ ਆਪਣੇ ਅਹੁਦੇਦਾਰ ਚੁਣਨੇ ਨੇ, ਉਹਦੀ ਤਰੀਕ ਦਾ, ਸਥਾਨ ਦਾ, ਰੂਪਰੇਖਾ ਦਾ ਅੱਜ ਐਲਾਨ ਹੋ ਸਕਦਾ। ਸੋ ਸਭ ਤੋਂ ਪਹਿਲਾਂ ਮੈਂ ਇੱਥੋਂ ਗੱਲ ਤੋਰਦਾ, ਫਿਰ ਆਪਾਂ ਲੁਧਿਆਣੇ ਤੇ ਹੋਰ ਇਹਨਾਂ ਘਟਨਾਵਾਂ ਤੇ ਵੀ ਜਾਵਾਂਗੇ ਜਿਹੜੀਆਂ ਅੱਜ ਸੋਸ਼ਲ ਮੀਡੀਆ ਤੇ ਕਾਫੀ ਚਰਚਿਤ ਨੇ। ਸੋ ਸਭ ਤੋਂ ਪਹਿਲਾਂ ਤੁਸੀਂ ਸਾਡੀ ਇਸ ਖਬਰ ਨਾਲ ਸਾਂਝ ਪਾਓ ਕਿ ਪੰਜ ਮੈਂਬਰੀ ਕਮੇਟੀ ਅੱਜ ਕਿਹੜੇ ਫੈਸਲੇ ਲੈਣ ਜਾ ਰਹੀ ਹੈ।
ਦੋ ਦਸੰਬਰ ਦੇ ਜਿਹੜੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਦੇ ਤਹਿਤ ਬਣੀ ਜਿਹੜੀ ਕਮੇਟੀ ਹੈ, ਹਾਲਾਂਕਿ ਉਦੋਂ ਅਕਾਲ ਤਖਤ ਸਾਹਿਬ ਨੇ ਛੇ ਮਹੀਨੇ ਦਾ ਸਮਾਂ ਦਿੱਤਾ ਸੀ ਸਮੁੱਚੇ ਅਕਾਲੀ ਦਲ ਨੂੰ ਕਿ ਇਹ ਕਮੇਟੀ ਭਰਤੀ ਕਰਾਏਗੀ ਪਾਰਦਰਸ਼ੀ ਤਰੀਕੇ ਨਾਲ, ਉਦੋਂ ਬਾਅਦ ਲੀਡਰਸ਼ਿਪ ਦੀ ਚੋਣ ਹੋਏਗੀ ਤਾਂ ਕਿ ਕੋਈ ਨਵੀਂ ਲੀਡਰਸ਼ਿਪ ਜਿਹੜੀ ਹੈ ਜਿਹੜੀ ਉਹ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ, ਪਾਰਦਰਸ਼ੀ ਤਰੀਕੇ ਦੇ ਨਾਲ ਸਾਹਮਣੇ ਆਵੇ। ਹੁਣ ਉਹਦੇ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਗਰੁੱਪ ਨੇ ਆਪਣਾ ਬਣਾ ਲਿਆ ਸੀ ਆਪਣੇ ਤਰੀਕੇ ਦੇ ਨਾਲ। ਫਿਰ ਇਹ ਭਰਤੀ ਕਮੇਟੀ ਥੋੜ੍ਹੀ ਜਿਹੀ ਬਬਲਿੰਗ 'ਚ ਰਹੀ ਬੜੀ ਦੇਰ ਤੱਕ, ਤਾਂ ਇਹਦੇ ਡਾਵਾਂਡੋਲ ਰਹੀ ਤੇ ਡਾਵਾਂਡੋਲਤਾ ਤੋਂ ਫਿਰ ਉਦੋਂ ਬਾਅਦ ਸਟਾਰਟ ਹੋਈ ਜਦੋਂ ਗਿਆਨੀ ਰਘਬੀਰ ਸਿੰਘ ਨੇ ਫਾਈਨਲੀ ਕਹਿਤਾ ਵੀ ਸੱਤ ਮੈਂਬਰੀ ਨਹੀਂ ਤਾਂ ਪੰਜ ਮੈਂਬਰੀ ਸਹੀ, ਪਰ ਇਹ ਆਪਣਾ ਕੰਮ ਕਰੇ। ਉਦੋਂ ਬਾਅਦ ਇਹਨਾਂ ਨੇ ਮੈਂਬਰਸ਼ਿਪ ਚ ਪਵਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਤੇ ਇਹ ਸ਼ੁਰੂ ਕੀਤਾ। ਹੁਣ ਅੱਜ ਅਠਾਰਾਂ ਜੂਨ ਦੀ ਇਹਨਾਂ ਨੇ ਇੱਕ ਡੈਡਲਾਈਨ ਦਿੱਤੀ ਸੀ ਇਹ ਤੋਂ ਪਹਿਲਾਂ ਜਿਹੜੀ ਮੀਟਿੰਗ ਸੀ ਵੀ ਜਿਨ੍ਹਾਂ ਨੂੰ ਵੀ ਪਰਚੀਆਂ ਗਈਆਂ ਨੇ ਉਹ ਪਰਚੀਆਂ ਅਠਾਰਾਂ ਜੂਨ ਤੱਕ ਵਾਪਸ ਕਰਾ ਦਿਓ ਤਾਂ ਕਿ ਭਰਤੀ ਕਿੰਨੀ ਹੈ, ਕਿਵੇਂ ਹੈ ਤੇ ਉਹ ਹੋ ਜਾਏ, ਤੇ ਉਦੋਂ ਬਾਅਦ ਫਿਰ ਡੈਲੀਗੇਟ ਬਣਾਉਣ ਦਾ ਸਿਲਸਿਲਾ ਸ਼ੁਰੂ ਹੋ ਜਾਏਗਾ। ਕਾਫੀ ਜਗ੍ਹਾ ਇਹਨਾਂ ਨੇ ਇਹੋ ਜਿਹੇ ਪ੍ਰੋਗਰਾਮ ਕਰ ਵੀ ਲਏ ਨੇ ਨੀਚੇ ਹਲਕਾ ਪੱਧਰ ਤੇ ਜਿੱਥੇ ਡੈਲੀਗੇਟ ਬਣਾਏ, ਜਿਵੇਂ ਸਨੌਰ 'ਚ ਕੀਤਾ ਸੀ, ਜਿਨ੍ਹਾਂ ਨੇ ਮੈਂਬਰਸ਼ਿਪ ਕੱਟੀ ਉਹਨਾਂ ਨੂੰ ਸਨਮਾਨਿਤ ਕਰਨ ਦਾ, ਡੈਲੀਗੇਟ ਨਹੀਂ ਅਜੇ ਬਣਾਏ, ਮਤਲਬ ਜਿਨ੍ਹਾਂ ਨੇ ਇੱਕ ਕਾਪੀ ਵੀ ਕੱਟੀ ਆ ਉਹਨੂੰ ਵੀ ਸਨਮਾਨਿਤ ਕਰਨ ਦਾ, ਦੋ ਕੱਟੀਆਂ, ਚਾਰ ਕੱਟੀਆਂ, ਇਹਦਾ ਮਤਲਬ ਉਹਨਾਂ ਚੋਂ ਹੀ ਡੈਲੀਗੇਟ ਬਣਨੇ ਨੇ ਕਿ ਇੰਨੀ ਕਿਹਨੇ ਕਿੰਨੀ ਭਰਤੀ ਕੀਤੀ ਹੈ ਉਹਦੇ ਲਿਹਾਜ਼ ਨਾਲ ਹੀ ਡੈਲੀਗੇਟ ਬਣਨੇ। ਉਹ ਪ੍ਰਕਿਰਿਆ ਗੈਰ ਐਲਾਨੇ ਤਰੀਕੇ ਨਾਲ ਤਾਂ ਆਲਰੇਡੀ ਸ਼ੁਰੂ ਹੋਈ ਹੋਈ ਹੈ। ਹੁਣ ਅੱਜ ਜਿਹੜਾ ਇੰਪੋਰਟੈਂਟ ਕੰਮ ਹੈ ਉਹ ਇਹ ਹੈ ਕਿ ਇੱਕ ਤਾਂ ਜਨਰਲ ਇਜਲਾਸ ਕਦੋਂ ਹੋਣਾ ਉਹਦੀ ਡੇਟ ਤੈਅ ਕਰਨੀ, ਕਿਉਂਕਿ ਇਹ ਕਮੇਟੀ ਵੀ ਮਹਿਸੂਸ ਕਰਨ ਲੱਗ ਗਈ ਹੁਣ ਕਿ ਜੇ ਲੀਡਰਸ਼ਿਪ ਨਹੀਂ ਹੈ ਤਾਂ ਉਹ ਲੀਡਰਸ਼ਿਪ ਦਾ ਫਿਰ ਸਿਆਸੀ ਜਿਹੜੇ ਖੇਤਰ 'ਚ ਦਖਲ ਹੁੰਦਾ ਹੈ ਤਾਂ ਉਹ ਦਖਲ ਨਹੀਂ ਹੋਏਗਾ ਉਸ ਪੱਧਰ ਦੇ ਉੱਤੇ, ਔਰ ਓਨਾ ਚਿਰ ਫਿਰ ਉਹ ਪੋਲੀਟੀਕਲੀ ਕੋਈ ਉਹਦੀ ਗੱਲ ਨਹੀਂ ਬਣਦੀ, ਕਿਉਂਕਿ ਅਜੇ ਤੱਕ ਜੇ ਭਰਤੀ ਉਹ ਚੱਲੀ ਜਾਏ ਲੰਮਾ ਸਮਾਂ। ਹੁਣ ਉਹਨਾਂ ਨੇ ਸ਼ਾਇਦ ਇਹ ਕੀਤਾ ਹੈ ਕਿ ਅੱਜ ਉਹ ਕੋਈ ਨਾ ਕੋਈ ਡੇਟ ਅਨਾਉਂਸ ਕਰ ਦੇਣਗੇ ਜੁਲਾਈ ਦੇ ਕਿਸੇ ਵੀ ਸਮੇਂ ਦੀ, ਤੀਜਾ ਹਫ਼ਤਾ, ਚੌਥਾ ਹਫ਼ਤਾ, ਜੋ ਵੀ ਹੈ। ਜਦੋਂ ਉਹਦੇ ਤੋਂ ਪਹਿਲਾਂ ਪਹਿਲਾਂ ਫਿਰ ਹੋ ਸਕਦਾ ਹੈ ਭਰਤੀ ਅੱਜ ਇਹਦੇ ਤੇ ਰੋਕ ਨਾ ਲੱਗੇ, ਇਹ ਚੱਲਦੀ ਰਹੇ, ਤੀਹ ਜੂਨ ਤੱਕ ਚੱਲਦੀ ਰਹੇ, ਹੋਰ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਚੱਲਦੀ ਰਹੇ, ਜੋ ਵੀ ਉਹਨਾਂ ਨੇ ਠੀਕ ਲੱਗੂਗਾ ਤੇ ਉਸ ਲਿਹਾਜ਼ ਨਾਲ ਕਹਿੰਦੇ ਨੇ ਇੱਕ ਉਹ ਚੱਲਦੀ ਰਹੂ। ਪਰ ਜਿੱਥੇ ਕੱਟੀ ਗਈ ਆ ਜਿਹੜੇ ਥਾਵਾਂ ਤੇ ਇਦੋਂ ਪਹਿਲਾਂ ਹੀ, ਉੱਥੇ ਡੈਲੀਗੇਟਾਂ ਦੀ ਚੋਣ ਦਾ ਇੱਕ ਪ੍ਰੋਗਰਾਮ ਵੀ ਐਲਾਨਿਆ ਜਾ ਸਕਦਾ ਕਿ ਪਹਿਲਾਂ ਸਰਕਲਾਂ ਦੀ ਇੰਨੇ ਤਰੀਕ ਤੱਕ, ਫਿਰ ਜ਼ਿਲ੍ਹਾ ਜਥੇਦਾਰਾਂ ਦੀ ਇੰਨੇ ਤਰੀਕ ਤੱਕ, ਉਹਦੇ ਚੋਂ ਸਟੇਟ ਜਿਹੜੇ ਡੈਲੀਗੇਟ ਹੋਣਗੇ ਉਹ ਆਹ ਇਜਲਾਸ ਹੋਏਗਾ, ਉਸ ਇਜਲਾਸ ਦੇ ਵਿੱਚ ਫਿਰ ਇੱਕ ਲੀਡਰਸ਼ਿਪ ਜਿਹੜੀ ਚੁਣੀ ਜਾਏਗੀ। ਹੁਣ ਇਹ ਚੈਲੰਜ ਹੈ ਬਹੁਤ ਬੜਾ।
ਦੋ ਢਾਈ ਦੋ ਪੱਖੀ ਚੈਲੰਜ ਹੈ, ਇੱਕ ਧਾਰਮਿਕ ਖੇਤਰ ਦਾ ਵੀ ਹੈ ਸ਼੍ਰੋਮਣੀ ਕਮੇਟੀ ਦੇ ਨਾਲ ਮਿਲ ਕੇ, ਜਿਵੇਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਸੰਭਵ ਹੈ ਕਿ ਉਹ ਧਾਰਮਿਕ ਖੇਤਰ 'ਚ ਲੀਡ ਕਰਨ ਇਸ ਸਾਰੇ ਗਰੁੱਪ ਨੂੰ, ਜਦੋਂ ਵੀ ਐਸਜੀਪੀਸੀ ਦੀ ਚੋਣ ਆਉਂਦੀ ਹੈ ਜਾਂ ਬਾਕੀ ਦੀਆਂ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਨੇ। ਤੇ ਦੂਜੇ ਪਾਸੇ ਫਿਰ ਜਿਹੜਾ ਉਹ ਇੱਕ ਉਹਨਾਂ ਦੀ ਜ਼ਿੰਮੇਵਾਰੀ ਹੈ ਜਿਹੜੀ ਪੰਜ ਮੈਂਬਰੀ ਕਮੇਟੀ ਲਗਾਤਾਰ ਕਹਿ ਰਹੀ ਕਿ ਅਸੀਂ ਪਾਰਟੀ ਦਾ ਪ੍ਰਧਾਨ ਵੀ ਔਰ ਪਾਰਟੀ ਦੇ ਅਹੁਦੇਦਾਰ ਵੀ ਇਹੋ ਜਿਹੇ ਦੇਵਾਂਗੇ ਜਿਹੜੇ ਨਿਰਵਿਵਾਦ ਜਾਂ ਲੋਕਾਂ ਨੂੰ ਪ੍ਰਮਾਣਿਤ ਹੋਣਗੇ। ਹੁਣ ਇਹ ਇੱਕ ਚੈਲੰਜ ਹੈ ਕਿ ਉਹ ਕਿਹੜਾ ਹੋਏਗਾ ਜਿਹੜਾ ਨਿਰਵਿਵਾਦ ਤੇ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕੱਦਾਵਰ ਲੀਡਰ ਨੇ ਜਿਹੜੇ ਸੁਧਾਰ ਲਹਿਰ ਵਾਲੇ ਨੇ, ਜਿਹੜੇ ਆਪ ਵੀ ਅੱਗੇ ਅਜੇ ਬਣਨਾ ਚਾਹੁੰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਿਹੜੇ ਸ਼੍ਰੋਮਣੀ ਅਕਾਲੀ ਦਲ ਜਦੋਂ ਇਕੱਠਾ ਸੀ, ਇਹਦੇ ਚ ਲਗਭਗ ਸੈਕੰਡ ਕਤਾਰ ਦੇ ਲੀਡਰ ਸੀਗੇ, ਜਿਵੇਂ ਢੀਂਡਸਾ ਸਾਹਿਬ ਵੀ ਚਲੋ ਚਲੇ ਗਏ ਨੇ ਪਰ ਉਹ ਵੀ ਮੇਨ ਲੀਡਰ ਸੀ, ਚੰਦੂ ਮਾਜਰਾ ਵੀ ਮੇਨ ਲੀਡਰ ਦੇ ਵਿੱਚ ਹੀ ਆਉਂਦੇ ਸੀ, ਬੀਬੀ ਜਗੀਰ ਕੌਰ ਵੀ ਮੇਨ ਲੀਡਰ, ਸੁਰਜੀਤ ਸਿੰਘ ਰੱਖੜਾ ਵੀ ਮੇਨ ਲੀਡਰਾਂ ਦੇ ਵਿੱਚੋਂ, ਕਾਫੀ ਲੀਡਰ ਇਹੋ ਜਿਹੇ ਸੀ ਜਿਹੜੇ ਮੇਨ ਲੀਡਰਾਂ ਦੀ ਕਤਾਰ 'ਚ ਸੀ। ਤੇ ਹੁਣ ਉਹਨਾਂ ਦੇ ਵਿੱਚੋਂ ਹੀ ਕੀ ਕੋਈ ਬੰਦਾ ਸਾਹਮਣੇ ਆਊਗਾ, ਜਾਂ ਫਿਰ ਜੇ ਉਹਨਾਂ ਦੇ ਵਿੱਚੋਂ ਹੀ ਸਾਹਮਣੇ ਆਇਆ ਜਿਹੜੇ ਮੇਨ ਲੀਡਰ ਸੁਧਾਰ ਲਹਿਰ ਵਾਲੇ ਨੇ, ਤਾਂ ਕੀ ਇਹ ਐਲੀਗੇਸ਼ਨ ਨਹੀਂ ਲੱਗੂਗਾ ਇੱਕ ਲੈਵਲ ਦੇ ਉੱਤੇ ਕਿ ਜੀ ਫਿਰ ਤਾਂ ਸੁਖਬੀਰ ਬਾਦਲ ਵੀ ਤਾਂ ਪੁਰਾਣੇ ਲੀਡਰਾਂ ਚੋਂ ਹੀ ਸੀ, ਜਿਹੜਾ ਇੱਕ ਇਹ ਦੋ ਦਸੰਬਰ ਦੇ ਹੁਕਮਨਾਮੇ 'ਚ ਸੀ ਜਿਹਨੂੰ ਕਮੇਟੀ ਲਗਾਤਾਰ ਫੋਲੋ ਕਰਦੀ ਹੈ, ਜਿਹਦੇ 'ਚ ਇਹ ਕਿਹਾ ਗਿਆ ਸੀ ਕਿ ਪੁਰਾਣੀ ਲੀਡਰਸ਼ਿਪ ਜਿਹੜੀ ਹੈ ਇਹਨਾਂ ਇਹਨਾਂ ਗੁਨਾਹਾਂ ਕਰਕੇ ਅਗਵਾਈ ਕਰਨ ਦੀ ਆਪਣੀ ਜਿਹੜੀ ਵਾਜਬੀਅਤ ਹੈ ਉਹ ਖੋ ਚੁੱਕੀ ਹੈ। ਤਾਂ ਫਿਰ ਉਸੇ ਕਰਕੇ ਉਹ ਸੁਖਬੀਰ ਬਾਦਲ ਤੇ ਲਾਉਂਦੇ ਨੇ, ਤਾਂ ਬਾਕੀ ਪੁਰਾਣੀ ਲੀਡਰਸ਼ਿਪ ਤੇ ਵੀ ਇਹ ਬਾਹਰ ਲੱਗੂਗੀ ਜਾਂ ਨਹੀਂ ਲੱਗੂਗੀ ਮੇਨ ਲੀਡਰਸ਼ਿਪ ਦੇ ਤੌਰ ਤੇ? ਸੈਕੰਡਰੀ ਤਾਂ ਨਾਲ ਹੋ ਹੀ ਸਕਦੇ ਨੇ, ਕੋਈ ਵੀ ਕਮੇਟੀਆਂ 'ਚ ਪੈ ਸਕਦੇ ਨੇ, ਬਾਕੀ ਚੀਜ਼ਾਂ ਨੇ ਉਹ ਅਲੱਗ ਗੱਲ। ਇੱਕ ਤਾਂ ਇਹ ਚੈਲੰਜ ਉਹਨਾਂ ਦੇ ਸਾਹਮਣੇ। ਦੂਜਾ ਚੈਲੰਜ ਇਹ ਵੀ ਹੈ ਕਿ ਜਿਵੇਂ ਉਹ ਕਹਿੰਦੇ ਰਹੇ ਹੁਣ ਤੱਕ ਕਿ ਸ਼੍ਰੋਮਣੀ ਕਮੇਟੀ ਤੇ ਕਬਜ਼ਾ, ਜਥੇਦਾਰਾਂ ਤੇ ਕਬਜ਼ਾ ਪਰਿਵਾਰ ਦਾ ਜਾਂ ਬਾਕੀ, ਇਹਨੂੰ ਉਹ ਕਿਵੇਂ ਵੰਡ ਕਰਦੇ ਨੇ ਆਪਣੀ, ਕੀ ਕੁਝ ਲੀਡਰਸ਼ਿਪ ਨੂੰ ਇਹ ਬਣਾ ਲੈਣਗੇ ਸਾਰੀ ਨੂੰ ਵੀ ਹਾਂ ਧਾਰਮਿਕ ਖੇਤਰ ਅਲੱਗ ਹੋਣਾ ਚਾਹੀਦਾ, ਜਿਹਨੇ ਐਸਜੀਪੀਸੀ ਲੜਨੀ ਹੋਈ, ਜਿਹਨੇ ਐਸਜੀਪੀਸੀ ਦੀ ਪ੍ਰਧਾਨਗੀ ਲੜਨੀ ਹੋਈ ਫਿਰ ਪੋਲੀਟੀਕਲ ਟਿਕਟ ਨਾ ਮੰਗੇ, ਪੋਲੀਟੀਕਲ ਪਾਸੇ ਨਾ ਆਵੇ, ਜਾਂ ਉਹ ਇੱਕ ਵਖਰੇਵਾਂ ਦਿਖਾਈ ਦੇਵੇ ਉਸ ਪੱਧਰ ਦੇ ਉੱਤੇ। ਇਹ ਵੀ ਇੱਕ ਗੱਲ ਉਹਨਾਂ ਦੇ ਸਾਹਮਣੇ ਸਵਾਲ ਹੈਗਾ ਜਿਹਨੂੰ ਉਹਨਾਂ ਨੇ ਐਡਰੈਸ ਕਰਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਫਿਰ ਇਹ ਵੀ ਐਡਰੈਸ ਕਰਨਾ ਕਿ ਇੱਕ ਤਾਂ ਉਹ ਕਰ ਹੀ ਰਹੇ ਨੇ ਖੈਰ ਕਿ ਸਾਡੀ ਤਾਂ ਹੇਠਾਂ ਤੋਂ ਡੈਲੀਗੇਟਾਂ ਦੇ ਨਾਲ ਨਾਲ ਜਿਹੜੇ ਜ਼ਿਲ੍ਹਾ ਜਥੇਦਾਰ ਤੇ ਲੋਕਲ ਸਰਕਲ ਉਹ ਚੋਣ ਹੋਏਗੀ, ਉਹ ਨੋਮੀਨੇਟ ਨਹੀਂ ਹੋਣਗੇ ਪਹਿਲਾਂ ਵਾਲਿਆਂ ਦੇ ਮੁਕਾਬਲੇ ਕਿ ਉਹ ਨੋਮੀਨੇਟ। ਫਿਰ ਜਿਹੜਾ ਜਨਰਲ ਇਜਲਾਸ ਹੋਏਗਾ, ਔਰ ਜਨਰਲ ਇਜਲਾਸ ਵੀ ਉਹਨਾਂ ਦੀ ਇੱਕ ਸਟ੍ਰੈਟਜੀ ਤਾਂ ਇਹ ਹੈ ਕਿ ਉਹ ਐਸਜੀਪੀਸੀ ਤੋਂ ਤੇਜਾ ਸਿੰਘ ਸਮੁੰਦਰੀ ਹਾਲ ਮੰਗਣਗੇ ਕਿ ਅਸੀਂ ਉੱਥੇ ਕਰੀਏ। ਜੇ ਇਜਾਜ਼ਤ ਨਹੀਂ ਮਿਲਦੀ ਤਾਂ ਉਹ ਕਿੱਥੇ ਕਰਨਗੇ, ਕੀ ਕਰਨਗੇ, ਇਹ ਵੀ ਇੱਕ ਗੱਲ ਹੈ। ਜੇ ਇਜਾਜ਼ਤ ਮਿਲਦੀ ਹੈ ਤਾਂ ਇਹਦਾ ਮਤਲਬ ਇਹ ਹੋ ਗਿਆ ਫਿਰ ਤਾਂ ਵੀ ਉਹੀ ਇੱਕ ਲੈਜੀਟੀਮੇਟ ਗੱਲ ਹੈ, ਕਿਉਂਕਿ ਉਹ ਚਾਹੁੰਦੇ ਨੇ ਇਸ ਪੱਧਰ ਦੇ ਉੱਤੇ ਜਾ ਕੇ। ਔਰ ਇਸੇ ਕਰਕੇ ਇਹ ਬਹੁਤ ਬੜਾ ਕੁਐਸਚਨ ਹੈ ਜਿਹੜਾ ਅਜੇ ਬਹੁਤ ਸਾਰੇ ਮਾਮਲੇ ਹੱਲ ਕਰਨੇ ਨੇ, ਸਹਿਮਤੀਆਂ ਕਰਨੀਆਂ ਨੇ ਉਹਨਾਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਵੱਡਾ ਇੱਕ ਕੁਐਸਚਨ ਮਾਰਕ ਹੈਗਾ, ਕਹਿੰਦੇ ਉਹਨਾਂ ਦੇ ਅੰਦਰ ਥੋੜੀ ਥੋੜੀ ਤਣਾ ਤਣੀ ਵੀ ਹੈ, ਕਈ ਲੀਡਰ ਅਜੇ ਆਪਣਾ ਪ੍ਰਭਾਵ ਉਵੇਂ ਛੱਡਣਾ ਨਹੀਂ ਚਾਹੁੰਦੇ ਹੁੰਦੇ, ਜਾਂ ਫਿਰ ਬਿਲਕੁਲ ਇਹਨਾਂ ਤੋਂ ਨਿਰਪੱਖ ਉਹ ਕਿਹੜਾ ਬੰਦਾ ਹੋਏਗਾ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਬਿਲਕੁਲ ਐ ਹੋਊਗਾ ਸਰਵ ਪ੍ਰਵਾਨਿਤ ਹੈ ਜਾਂ ਬਾਕੀ ਚੀਜ਼ਾਂ ਨੇ ਜਿਸ ਲੈਵਲ ਦੇ ਉੱਤੇ। ਇਸ ਕਰਕੇ ਉਹ ਕਹਿੰਦੇ ਨੇ ਪੰਜ ਚਾਰ ਨਾਵਾਂ ਨਾਲ ਖੇਡ ਰਹੇ ਨੇ ਉਹ, ਕਿ ਜਿਹੜੇ ਚਾਰ ਪੰਜ ਨਾਵਾਂ ਚੋਂ ਕੌਣ ਹੋਏ, ਕੰਸੈਂਸਸ ਕਿਹਦੇ ਤੇ ਬਣੇ, ਕਿਸ ਲੈਵਲ ਦਾ ਹੋਏ। ਵੈਸੇ ਤਾਂ ਇਹ ਮੇਰੇ ਖਿਆਲ ਹੈ ਇੱਥੋਂ ਵੀ ਤੈਅ ਹੋ ਜਾਏਗਾ ਕਿ ਜਿਹੜੇ ਲੋਕਲ ਲੀਡਰ ਕਿਹੋ ਜਿਹੇ ਚੁਣੇ ਜਾਂਦੇ ਨੇ, ਜ਼ਿਲ੍ਹਾ ਜਥੇਦਾਰ ਤੇ ਬਾਕੀ ਦੇ ਕੌਣ ਹੁੰਦੇ ਨੇ, ਉਹਨਾਂ ਦੀ ਵੀ ਤਾਂ ਸਹਿਮਤੀ ਜ਼ਰੂਰੀ ਹੋਏਗੀ ਫਿਰ ਇਹ ਤੋਂ ਬਾਅਦ ਜੇਕਰ ਵਾਕਈ ਚੁਣਿਆ ਜਾਣਾ। ਤਾਂ ਇਸ ਤੋਂ ਬਾਅਦ ਜਿਹੜੀ ਡੈਲੀਗੇਟ ਇਜਲਾਸ ਰੱਖਿਆ ਗਿਆ ਜਿੱਦਣ, ਉਦੋਂ ਬਾਅਦ ਅਕਾਲੀ ਦਲ ਸਾਹਮਣੇ ਵੀ ਇੱਕ ਨਵੀਂ ਚੁਣੌਤੀ ਪੈਦਾ ਹੋਈ। ਹੁਣ ਤਾਂ ਇਹ ਲੱਗਦਾ ਨਾ ਵੀ ਕੋਈ ਧਿਰ ਨਹੀਂ ਹੈ, ਜੇ ਮੈਂਬਰਸ਼ਿਪ ਹੀ ਕੱਟੀ ਜਾ ਰਹੀ ਹੈ, ਜੇ ਕੋਈ ਗੱਲ ਨਹੀਂ। ਉਹ ਡੈਲੀਗੇਟ ਇਜਲਾਸ ਤਾਂ ਫਿਰ ਨਵਾਂ ਪ੍ਰਧਾਨ ਚੁਣੂਗਾ, ਨਵਾਂ ਪ੍ਰਧਾਨ ਚੁਣੂਗਾ, ਇਹਦਾ ਮਤਲਬ ਸੁਖਬੀਰ ਦੇ ਪੈਰਲਲ ਇੱਕ ਪ੍ਰਧਾਨ ਆਊਗਾ ਜਿਹੜਾ ਕਹੂਗਾ ਕਿ ਅਸੀਂ ਅਕਾਲ ਤਖਤ ਤੋਂ ਸਮਰਥਿਤ ਹਾਂ ਜਾਂ ਬਾਕੀ ਹਾਂ। ਤੇ ਇਹ ਕਿਵੇਂ ਇਹ ਲੜਾਈ ਜਿਹੜੀ ਹੈ ਇਹ ਫੇਰ ਤੇਜ਼ ਹੋਊਗੀ। ਅਸਲੀ ਅਕਾਲੀ ਦਲ ਕਿਹੜਾ, ਉਹ ਅਸਲੀ ਅਕਾਲੀ ਦਲ ਦੀ ਜਿਹੜੀ ਲੜਾਈ ਜਦੋਂ ਤੇਜ਼ ਹੋਣੀ ਹੈ ਇੱਥੇ, ਫਿਰ ਜਨਤਕ ਤੌਰ ਦੇ ਉੱਤੇ ਕੌਣ ਲੜੇਗਾ, ਉਹ ਆਪਣੀਆਂ ਵੋਟਰ ਲਿਸਟਾਂ ਵੀ ਸਾਂਝੀਆਂ ਕਰਨਗੇ ਵੀ ਦੇਖੋ ਜੀ ਅਸੀਂ ਤਾਂ ਆਹ ਵੋਟਾਂ ਬਣਾਈਆਂ ਨੇ, ਆਹ ਸਾਡੇ ਬੰਦੇ ਨੇ, ਇਹਨਾਂ ਨੂੰ ਚੈਲੰਜ ਕਰਨਗੇ, ਤੁਸੀਂ ਵੀ ਆਪਣੀਆਂ ਜਨਤਕ ਕਰੋ, ਤੁਸੀਂ ਜਿਹੜੀ ਕੱਟੀ ਹੈ, ਕਿਉਂਕਿ ਉਹ ਐਲੀਗੇਸ਼ਨ ਲਾ ਰਹੇ ਨੇ ਤੁਸੀਂ ਬੋਗਸ ਕੱਟੀ ਹੈ। ਤਾਂ ਦੋਨਾਂ ਦੀ ਪਬਲਿਕ ਡੋਮੇਨ ਚ ਲਿਆਉਣ ਦੇ ਲਈ ਇੱਕ ਗੱਲ ਹੋਏਗੀ। ਫਿਰ ਸੰਭਵ ਹੋਏਗਾ ਕਿ ਇਹ ਲੜਾਈ ਇਲੈਕਸ਼ਨ ਕਮਿਸ਼ਨ ਤੱਕ ਵੀ ਜਾਊਗੀ, ਉਹ ਕਹਿਣਗੇ ਸਾਡੀ ਰੀਅਲ ਮੈਂਬਰਸ਼ਿਪ ਹੈ, ਅਸੀਂ ਦੇਖੋ ਜੀ ਸ਼੍ਰੋਮਣੀ ਅਕਾਲੀ ਦਲ ਇਸ ਲਈ ਕੀਤਾ। ਫਿਰ ਦਫ਼ਤਰਾਂ ਦੀ ਜੇ ਉਹ ਇੱਕ ਵਾਰ ਇਹੋ ਜਿਹੀ ਲੜਾਈ ਦਾ ਆਸਾਰ ਨਜ਼ਰ ਆਉਂਦੇ ਨੇ ਜੇਕਰ ਇਸ ਪਾਸੇ ਵੱਲ ਚੱਲਿਆ। ਹਾਲਾਂਕਿ ਗੱਲ ਇਹ ਵੀ ਚੱਲਦੀ ਹੈ ਵੀ ਆਪਾਂ ਸ਼੍ਰੋਮਣੀ ਅਕਾਲੀ ਦਲ ਹੀ ਬਣਾ ਰਹੇ ਹਾਂ, ਉਹੀ ਬਣਾਉਣਾ ਜਿਹੜਾ ਉਹ ਹੈ, ਜਾਂ ਤਾਂ ਫਿਰ ਇੱਕ ਨਾਂ ਹੋਰ ਰੱਖ ਕੇ ਕਈ ਵਾਰ ਲੋਕ ਜਿਵੇਂ ਅੱਗੇ ਅਕਾਲੀ ਦਲ ਡੈਮੋਕ੍ਰੈਟਿਕ ਰੱਖ ਲਿਆ, ਅਕਾਲੀ ਦਲ ਕੁਝ ਰੱਖ ਲਿਆ, ਉਹਦੇ 'ਚ ਤਾਂ ਕੋਈ ਫਰਕ ਨਹੀਂ, ਅਗਲੇ ਨੇ ਇੱਕ ਨਵਾਂ ਬਣਾ ਲਿਆ, ਕਿਉਂਕਿ ਇਹਨਾਂ ਦਾ ਦਾਅਵਾ ਅਸੀਂ ਉਸੇ ਅਕਾਲੀ ਦਲ ਨੂੰ ਸੁਰਜੀਤ ਕਰਨਾ, ਤਾਂ ਉਹ ਕੰਟਰਾਡਿਕਸ਼ਨ ਉੱਥੇ ਸਟਾਰਟ ਹੋਏਗੀ ਮੁੜ ਕੇ, ਜਿਹੜੀ ਕਿ ਬੜੀ ਇੰਪੋਰਟੈਂਟ ਆਉਣ ਵਾਲੇ ਦਿਨਾਂ ਦੇ ਵਿੱਚ ਜੁਲਾਈ ਦਾ ਮਹੀਨਾ, ਇਜਲਾਸ, ਉਸ ਤੋਂ ਬਾਅਦ ਚੁਣੀ ਗਈ ਲੀਡਰਸ਼ਿਪ, ਇਹਦੇ ਸਪੈਸ਼ਲ ਮਾਅਨੇ ਹੋਣਗੇ ਲੋਕਾਂ 'ਚ, ਪੰਜਾਬ ਦੇ ਪੰਥਕ ਔਰ ਪੰਜਾਬ ਦੀਆਂ ਸਫਾਂ ਦੇ ਵਿੱਚ, ਪੋਲੀਟੀਕਲ ਸਫਾਂ ਦੇ ਵਿੱਚ ਕਿੰਨਾ ਕੁ ਅਸਰ ਪੈਂਦਾ ਕਿੰਨਾ ਨਹੀਂ।
ਹੂੰ
ਉਸ ਤੋਂ ਬਾਅਦ ਲੋਕਾਂ ਦਾ ਇਕੱਠ ਜਾਂ ਲੋਕਾਂ ਦਾ ਰਿਸਪਾਂਸ, ਹੁੰਗਾਰਾ ਜਿਹੜਾ ਉਹ ਤੈਅ ਕਰੂ।
ਹੂੰ।